ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਲਮ ਚੰਦ ਨੇ ਭਾਈ ਆਲਮ ਸਿੰਘ ਜੀ ਦਾ ਵਾਰ ਰੋਕ ਲਿਆ, ਜੋ ਕਿ ਬੜੇ ਹੀ ਜ਼ੋਰ ਦੇ ਨਾਲ ਕੀਤਾ ਸੀ। ਇਸ ਤੋਂ ਬਾਅਦ ਰਾਜਾ ਆਲਮ ਚੰਦ ਨੇ ਭਾਈ ਆਲਮ ਸਿੰਘ ਜੀ ਉੱਤੇ ਵਾਰ ਕੀਤਾ ਤੇ ਭਾਈ ਆਲਮ ਸਿੰਘ ਜੀ ਨੇ ਉਹਨਾਂ ਦਾ ਵਾਰ ਆਪਣੀ ਢਾਲ ਉੱਤੇ ਰੋਕ ਲਿਆ ਤੇ ਬਾਅਦ ਵਿੱਚ ਇੰਨੀ ਤੇਜ਼ੀ ਦੇ ਨਾਲ ਆਲਮ ਚੰਦ ਉੱਤੇ ਇੱਕ ਵਾਰ ਕੀਤਾ ਕਿ ਉਸ ਦੀ ਬਾਂਹ ਨੂੰ ਗੁੱਟ ਦੇ ਲਾਗਿਓਂ ਵੱਢ ਕੇ ਸੁੱਟ ਦਿੱਤਾ। ਦੂਜਾ ਵਾਰ ਭਾਈ ਆਲਮ ਸਿੰਘ ਕਰਨ ਹੀ ਲੱਗੇ ਸੀ ਕਿ ਇੰਨੇ ਨੂੰ ਆਲਮ ਚੰਦ ਦੇ ਸਾਥੀਆਂ ਨੇ ਆ ਕੇ, ਸੈਨਿਕਾਂ ਨੇ ਆ ਕੇ ਉਸ ਨੂੰ ਬਚਾ ਲਿਆ ਤੇ ਆਲਮ ਚੰਦ ਬੜੀ ਤੇਜ਼ੀ ਦੇ ਨਾਲ ਉੱਠਿਆ ਤੇ ਆਪਣੀ ਵੱਢੀ ਹੋਈ ਬਾਂਹ ਸਮੇਤ ਘੋੜੇ ਉੱਪਰ ਚੜ੍ਹ ਕੇ ਜੰਗ ਦੇ ਮੈਦਾਨ ਵਿੱਚੋਂ ਪਿੱਛੇ ਨੂੰ ਭੱਜ ਗਿਆ। ਇਸ ਤਰ੍ਹਾਂ ਭਾਈ ਆਲਮ ਸਿੰਘ ਜੀ ਨੇ ਰਾਜਾ ਆਲਮ ਚੰਦ ਉੱਤੇ ਜਿੱਤ ਹਾਸਲ ਕੀਤੀ ਤੇ ਬਾਅਦ ਵਿੱਚ ਉਹਨਾਂ ਨੇ ਵਾਹਿਗੁਰੂ ਦਾ ਜੈਕਾਰਾ ਲਾਉਂਦੇ ਹੋਏ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਧਰ ਦੂਜੇ ਪਾਸੇ ਰਾਜਾ ਬਲੀਆ ਚੰਦ ਆਪਣੇ ਹੰਕਾਰ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਮਾਰੋ ਮਾਰ ਕਰਦਾ ਹੋਇਆ ਜੰਗ ਦੇ ਮੈਦਾਨ ਵਿੱਚ ਆ ਰਿਹਾ ਸੀ ਤੇ ਜੰਗ ਦੇ ਮੈਦਾਨ ਵਿੱਚ ਬੜੀ ਹੀ ਭੈੜੀ ਲੜਾਈ ਲੜ ਰਿਹਾ ਸੀ। ਉੱਥੇ ਨਗਾਰੇ ਵੱਜ ਰਹੇ ਸਨ, ਚੋਟਾਂ ਵੱਜ ਰਹੀਆਂ ਸਨ, ਉੱਚੀਆਂ ਉੱਚੀਆਂ ਆਵਾਜ਼ਾਂ ਦੇ ਵਿੱਚ ਢੋਲ ਵੱਜ ਰਹੇ ਸਨ। ਤੇ ਇਤਿਹਾਸਕਾਰ ਦੱਸਦੇ ਹਨ ਕਿ ਬਲੀਆ ਚੰਦ ਸੂਰਮਿਆਂ ਦੇ ਟੋਲਿਆਂ ਨੂੰ ਲਲਕਾਰਦਾ ਹੈ ਤੇ ਆਪਣੇ ਤੀਰਾਂ ਨੂੰ ਇੰਨੇ ਜ਼ੋਰ ਦੀ ਕੰਨ ਕੋਲੋਂ ਖਿੱਚ ਕੇ ਛੱਡ ਰਿਹਾ ਸੀ ਕਿ ਕਿ ਉਹ ਸਿੰਘਾਂ ਦੀਆਂ ਛਾਤੀਆਂ ਨੂੰ ਚੀਰਦੇ ਹੋਏ ਲੰਘ ਜਾਂਦੇ ਸਨ, ਕਿਉਂਕਿ ਜੋ ਰਾਜਾ ਬਲੀਆ ਚੰਦ ਸੀ ਇਹ ਬਹੁਤ ਵੱਡਾ ਤੀਰ ਅੰਦਾਜ਼ੀ ਸੀ ਤੇ ਇੱਕ ਬੜਾ ਹੀ ਘਾਤਕ ਯੋਧਾ ਸੀ। ਤੇ ਫਿਰ ਭਾਈ ਉਦੇ ਸਿੰਘ ਜੀ ਦੇਖਦੇ ਹਨ ਕਿ ਬਲੀਆ ਚੰਦ ਨੇ ਖਾਲਸਾ ਫੌਜ ਦੇ ਬਹੁਤ ਸਾਰੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ ਹੈ ਤੇ ਗਜ਼ਬ ਦੀ ਲੜਾਈ ਜੰਗ ਦੇ ਮੈਦਾਨ ਵਿੱਚ ਲੜ ਰਿਹਾ ਹੈ। ਤੇ ਇਸ ਤੋਂ ਬਾਅਦ ਭਾਈ ਉਦੇ ਸਿੰਘ ਜੀ ਹੁਣ ਬਲੀਆ ਚੰਦ ਦੇ ਸਾਹਮਣੇ ਜਾਣ ਦਾ ਫੈਸਲਾ ਕਰਦੇ ਹਨ। ਤੇ ਜਰਨੈਲ ਸੂਰਮੇ ਨੇ ਫਿਰ ਕਿਹਾ ਕਿ ਦੇਖਦੇ ਕੀ ਹੋ ਸਿੰਘੋ, ਚਲਾਵੋ ਗੋਲੀਆਂ, ਵੈਰੀ ਅੱਗੇ ਵੱਧਦਾ ਆ ਰਿਹਾ ਹੈ, ਬਲੀਆ ਚੰਦ ਨੂੰ ਸੁੱਟ ਦਿਓ ਘੋੜੇ ਉੱਤੋਂ ਗੋਲੀ ਮਾਰ ਕੇ। ਤੇ ਇੰਨਾ ਹੁਕਮ ਸੁਣਨ ਤੋਂ ਬਾਅਦ ਖਾਲਸੇ ਨੇ ਆਪਣੀਆਂ ਬੰਦੂਕਾਂ ਦੇ ਮੂੰਹ ਖੋਲ੍ਹ ਦਿੱਤੇ ਤੇ ਗੋਲੀਆਂ ਛਕਾਟੇ ਬੰਨ੍ਹਦੀਆਂ ਹੋਈਆਂ ਚੱਲੀਆਂ। ਤੇ ਫਿਰ ਇੱਕ ਸਿੰਘ ਦੀ ਚਲਾਈ ਹੋਈ ਗੋਲੀ ਬਲੀਆ ਚੰਦ ਦੇ ਜਾ ਕੇ ਪੱਟ ਦੇ ਵਿੱਚ ਜਾ ਲੱਗਦੀ ਹੈ। ਤੇ ਇਹ ਦੇਖਦਿਆਂ ਹੋਇਆਂ ਬਲੀਆ ਚੰਦ ਦੀ ਫੌਜ ਕੁਛ ਤਾਂ ਪਹਿਲਾਂ ਹੀ ਮਾਰੀ ਗਈ ਸੀ ਤੇ ਜਦੋਂ ਉਹਨਾਂ ਨੂੰ ਪਤਾ ਚੱਲਿਆ ਕਿ ਬਲੀਆ ਚੰਦ ਵੀ ਜ਼ਖਮੀ ਹੋ ਗਿਆ ਹੈ, ਉਹ ਜੰਗ ਦੇ ਮੈਦਾਨ ਵਿੱਚੋਂ ਛੱਡ ਕੇ ਭੱਜ ਗਏ। ਤੇ ਜਦੋਂ ਬਲੀਆ ਚੰਦ ਨੂੰ ਇਹਨਾਂ ਗੱਲਾਂ ਦਾ ਪਤਾ ਲੱਗਿਆ ਤਾਂ ਬਲੀਆ ਚੰਦ ਵੀ ਜੰਗ ਦੇ ਮੈਦਾਨ ਵਿੱਚੋਂ ਆਪਣੀ ਲੱਤ 'ਤੇ ਵੱਜੀ ਹੋਈ ਗੋਲੀ ਸਮੇਤ ਪਿੱਛੇ ਨੂੰ ਭੱਜਣ ਲੱਗਦਾ ਹੈ। ਤੇ ਜਦੋਂ ਇਹਨਾਂ ਦੇ ਦੋ ਮਹਾਨ ਜਰਨੈਲ ਬਲੀਆ ਚੰਦ ਤੇ ਆਲਮ ਚੰਦ ਨੂੰ ਖਾਲਸੇ ਨੇ ਫੱਟੜ ਕਰ ਦਿੱਤਾ ਤਾਂ ਉਹ ਜੰਗ ਦੇ ਮੈਦਾਨ ਵਿੱਚੋਂ ਭੱਜ ਗਏ। ਤੇ ਇਹ ਹਾਲਾਤ ਦੇਖਣ ਤੋਂ ਬਾਅਦ ਪਹਾੜੀਆਂ ਦੀ ਫੌਜ ਨੇ ਫਿਰ ਜੰਗ ਵਿੱਚ ਕਿੱਥੇ ਖੜ੍ਹਨਾ ਸੀ ਤੇ ਇਹਨਾਂ ਦੀਆਂ ਫੌਜਾਂ ਵੀ ਜੰਗ ਦੇ ਮੈਦਾਨ ਵਿੱਚੋਂ ਤਿੱਤਰ ਹੋ ਗਈਆਂ। ਇਤਿਹਾਸਕਾਰ ਦੱਸਦੇ ਹਨ ਕਿ ਸ਼ਹੀਦੀ ਫੌਜਾਂ ਕੁਛ ਇਸ ਪ੍ਰਕਾਰ ਪਹਾੜੀਆਂ ਨੂੰ ਪਈਆਂ ਕਿ ਉਹਨਾਂ ਦੇ ਪੈਰ ਉਖਾੜ ਕੇ ਰੱਖ ਦਿੱਤੇ ਤੇ ਜੋ ਯੁੱਧ ਦੇ ਮੈਦਾਨ ਵਿੱਚ ਖਾਲਸਾ ਦੇ ਮੂਹਰੇ ਅੜ ਰਹੇ ਸਨ ਉਹਨਾਂ ਨੂੰ ਸੁੱਕੇ ਪੱਤਿਆਂ ਦੇ ਵਾਂਗ ਝਾੜ ਕੇ ਸੁੱਟ ਦਿੱਤਾ ਤੇ ਪਹਾੜੀਆਂ ਦੀ ਪੂਰੀ ਫੌਜ ਇੱਦਾਂ ਖਾਲਸਿਆਂ ਤੋਂ ਡਰ ਕੇ ਜੰਗ ਦੇ ਮੈਦਾਨ ਵਿੱਚੋਂ ਭੱਜ ਚੁੱਕੀ ਸੀ। ਤੇ ਜਿਹੜੀ ਆਪਾਂ ਅੱਜ ਇਹ ਕਥਾ ਸਰਵਣ ਕਰ ਰਹੇ ਹਾਂ, ਇਹ ਸੂਰਜ ਪ੍ਰਕਾਸ਼ ਗ੍ਰੰਥ ਵਿੱਚੋਂ ਲਿਖੀ ਗਈ ਹੈ ਤੇ ਇਹ ਭਾਈ ਰਾਮ ਕੋਇਰ ਜੀ ਬ੍ਰਹਮ ਗਿਆਨੀ ਹੋਇਆ, ਉਹਨਾਂ ਦੁਆਰਾ ਲਿਖਤ ਕੀਤੀ ਗਈ ਹੈ। ਇਹ ਬਾਬਾ ਬੁੱਢਾ ਜੀ ਦੀ ਸੱਤਵੀਂ ਪੀੜ੍ਹੀ ਦੇ ਵਾਰਸ ਸਨ। ਤੇ ਇਹਨਾਂ ਨਾਲ ਇੱਕ ਹੋਰ ਵੀ ਮਹਾਨ ਗੱਲ ਜੁੜੀ ਹੋਈ ਹੈ ਕਿ ਦਸਵੇਂ ਪਾਤਸ਼ਾਹ ਜੀ ਨੂੰ ਗੁਰਿਆਈ ਦਾ ਤਿਲਕ ਵੀ ਭਾਈ ਰਾਮ ਕੋਇਰ ਜੀ ਨੇ ਹੀ ਲਗਾਇਆ ਸੀ। ਤੇ ਇਹਨਾਂ ਭਾਈ ਰਾਮ ਕੋਇਰ ਜੀ ਦਾ ਧੰਨ ਧੰਨ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨਾਲ ਇੰਨਾ ਜ਼ਿਆਦਾ ਪਿਆਰ ਦੱਸਿਆ ਜਾਂਦਾ ਹੈ ਕਿ ਉਹ ਪ੍ਰਸ਼ਾਦਾ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਹੀ ਪ੍ਰਸ਼ਾਦਾ ਛਕਿਆ ਕਰਦੇ ਸਨ। ਜਦੋਂ ਮਹਾਰਾਜ ਦੱਖਣ ਵੱਲ ਗਏ ਸਨ ਤਾਂ ਭਾਈ ਰਾਮ ਕੋਇਰ ਜੀ ਵੀ ਇਹਨਾਂ ਦੇ ਨਾਲ ਗਏ ਸਨ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਬੁਰਹਾਨਪੁਰ ਲਾਗੇ ਇੱਕ ਸ਼ਹਿਰ ਹੈ ਉੱਥੇ ਗਏ ਤਾਂ ਭਾਈ ਰਾਮ ਕੌਰ ਜੀ ਦੀ ਮਾਤਾ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪਿੱਛੇ ਚਲੇ ਗਏ ਤੇ ਉਹਨਾਂ ਨੂੰ ਕਹਿੰਦੇ ਹਨ ਕਿ ਮਹਾਰਾਜ ਮੇਰੇ ਪੁੱਤਰ ਨੂੰ ਤੁਸੀਂ ਵਾਪਸ ਭੇਜ ਦਿਓ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ ਰਾਮ ਕੌਰ ਜੀ ਤੁਸੀਂ ਵਾਪਸ ਚਲੇ ਜਾਓ ਆਪਣੇ ਨਗਰ, ਮਾਤਾ ਜੀ ਤੁਹਾਨੂੰ ਲੈਣ ਆਏ ਆ। ਭਾਈ ਰਾਮ ਕੌਰ ਜੀ ਨੂੰ ਬ੍ਰਹਮ ਗਿਆਨੀ ਦੀ ਪਦਵੀ ਸੀਗੀ। ਮਹਾਰਾਜ ਉਹਨਾਂ ਨੂੰ ਕਹਿੰਦੇ ਹਨ ਕਿ ਮਹਾਂਪੁਰਖੋ ਤੁਸੀਂ ਚਲੇ ਜਾਓ। ਉਹ ਕਹਿੰਦੇ ਹਨ ਕਿ ਮਹਾਰਾਜ ਮੈਂ ਚਲਿਆ ਤਾਂ ਜਾਵਾਂ, ਪਰ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਮੈਂ ਪ੍ਰਸ਼ਾਦਾ ਨਹੀਂ ਛਕਦਾ, ਫਿਰ ਉਹ ਮੇਰਾ ਨਿਯਮ ਕਿਵੇਂ ਪੂਰਾ ਹੋਵੇਗਾ? ਮਹਾਰਾਜ ਫਿਰ ਮੁੱਖੋਂ ਬਚਨ ਫਰਮਾਉਂਦੇ ਹਨ ਕਿ ਭਾਈ ਜਦੋਂ ਤੁਸੀਂ ਨਿਤਨੇਮ ਤੋਂ ਪਾਠ ਪੂਜਾ ਕਰਨ ਤੋਂ ਬਾਅਦ ਵਿਹਲੇ ਹੋ ਕੇ ਸ਼ਿਕਾਰ ਨੂੰ ਚੜ੍ਹਿਆ ਕਰੋਗੇ ਨਾ ਜੰਗਲ ਦੇ ਵੱਲ ਨੂੰ, ਉਦੋਂ ਤੁਹਾਨੂੰ ਸਾਡੇ ਜੰਗਲ ਵਿੱਚ ਸ਼ਿਕਾਰ ਖੇਡਦਿਆਂ ਦੇ ਦਰਸ਼ਨ ਹੋਇਆ ਕਰਨਗੇ। ਬ੍ਰਹਮ ਗਿਆਨੀਆਂ ਨੇ ਸੱਤ ਵਚਨ ਕਹੇ ਤੇ ਆਪਣੀ ਮਾਤਾ ਜੀ ਦੇ ਨਾਲ ਵਾਪਸ ਆ ਗਏ। ਹੁਣ ਇਹ ਮਹਾਂਪੁਰਖ ਗੁਰੂ ਗੋਬਿੰਦ ਸਿੰਘ ਜੀ ਤੋਂ ਚਾਲੀ ਸਾਲ ਵੱਖ ਰਹੇ ਆ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ ਸਨ ਸਤਾਰਾਂ ਸੌ ਅੱਠ ਵਿੱਚ ਤੇ ਭਾਈ ਰਾਮ ਕੌਰ ਜੀ ਜੋਤੀ ਜੋਤ ਸਮਾਏ ਸਨ ਸਤਾਰਾਂ ਸੌ ਅਠਤਾਲੀ ਈਸਵੀ ਦੇ ਵਿੱਚ। ਪਰ ਨਿਯਮ ਦੇ ਤੌਰ ਤੇ ਇਹ ਹਰ ਰੋਜ਼ ਸ਼ਿਕਾਰ ਖੇਡਣ ਲਈ ਜਾਇਆ ਕਰਦੇ ਸਨ। ਇੱਕ ਦਿਨ ਵੀ ਇਹਨਾਂ ਨੇ ਨਾਗਾ ਨਹੀਂ ਸੀ ਪਾਇਆ, ਕਿਉਂਕਿ ਇਹਨਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੁੰਦੇ ਸੀ। ਹੁਣ ਜਦੋਂ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾ ਗਏ, ਉਹਨਾਂ ਦੇ ਨਾਲ ਜੋ ਸਿੰਘ ਸਨ ਉਹ ਬੜੇ ਵਿਰਾਗ ਵਿੱਚ ਆ ਗਏ ਸਨ ਤੇ ਫਿਰ ਇਹ ਸਿੰਘ ਵੱਖ-ਵੱਖ ਥਾਵਾਂ ਤੇ ਚਲੇ ਗਏ। ਕੁਝ ਸਿੰਘ ਮਾਤਾ ਸੁੰਦਰੀ ਜੀ ਦੇ ਕੋਲ ਚਲੇ ਗਏ, ਕੁਝ ਸਿੰਘ ਭਾਈ ਮਨੀ ਸਿੰਘ ਜੀ ਦੇ ਕੋਲ ਅੰਮ੍ਰਿਤਸਰ ਸਾਹਿਬ ਵਿਖੇ ਆ ਗਏ ਤੇ ਕੁਝ ਸਿੰਘ ਰਮਦਾਸਪੁਰ ਜੋ ਬਾਬਾ ਬੁੱਢਾ ਸਿੰਘ ਜੀ ਦਾ ਸਥਾਨ ਹੈ ਉੱਥੇ ਚਲੇ ਗਏ। ਤੇ ਇੱਥੇ ਜਾ ਕੇ ਜਦੋਂ ਬ੍ਰਹਮ ਗਿਆਨੀ ਰਾਮ ਕੌਰ ਜੀ ਨੂੰ ਮਿਲੇ ਤੇ ਜਦੋਂ ਉਹਨਾਂ ਸਿੰਘਾਂ ਨੇ ਸਾਰੀ ਗੱਲ ਉਹਨਾਂ ਨੂੰ ਦੱਸੀ ਕਿ ਕਿਸ ਤਰ੍ਹਾਂ ਪਠਾਣਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਉੱਪਰ ਵਾਰ ਕੀਤਾ, ਮਹਾਰਾਜ ਜ਼ਖਮੀ ਹੋ ਗਏ, ਤੇ ਫਿਰ ਉਹਨਾਂ ਨੂੰ ਦੱਸਿਆ ਕਿ ਮਹਾਰਾਜ ਨੇ ਕਿਵੇਂ ਜੋਤੀ ਜੋਤ ਹੁੰਦਿਆਂ ਕੌਤਕ ਕੀਤੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੱਦੀ ਦੇਣ ਦੇ ਵਚਨ ਦੱਸੇ। ਤੇ ਫਿਰ ਉਹਨਾਂ ਨੇ ਭਾਈ ਰਾਮ ਕੌਰ ਜੀ ਨੂੰ ਬੇਨਤੀ ਕੀਤੀ ਕਿ ਤੁਹਾਨੂੰ ਹਰ ਰੋਜ਼ ਦਸਵੇਂ ਗੁਰੂ ਦੇ ਦਰਸ਼ਨ ਹੁੰਦੇ ਨੇ, ਸਾਨੂੰ ਵੀ ਨਾਲ ਲੈ ਕੇ ਚੱਲਿਆ ਕਰੋ, ਅਸੀਂ ਵੀ ਦਰਸ਼ਨ ਕਰ ਲਿਆ ਕਰਾਂਗੇ ਸਤਿਗੁਰਾਂ ਦੇ। ਤੇ ਬ੍ਰਹਮ ਗਿਆਨੀ ਜੀ ਮੁੱਖੋਂ ਫਰਮਾਉਂਦੇ ਹਨ ਕਿ ਭਾਈ ਤੁਹਾਨੂੰ ਦਰਸ਼ਨ ਕਥਾ ਵਿੱਚੋਂ ਹੋਇਆ ਕਰਨਗੇ, ਤੁਸੀਂ ਕਥਾ ਸੁਣਿਆ ਕਰੋ। ਸ਼ਿਕਾਰ ਖੇਡਦਿਆਂ ਦੇ ਦਰਸ਼ਨ ਸਿਰਫ ਸਾਨੂੰ ਹੁੰਦੇ ਆ, ਉਹ ਹਰ ਇੱਕ ਦੀ ਅਵਸਥਾ ਨਹੀਂ ਹੁੰਦੀ।
ਅਵਸਥਾ ਅਲੱਗ-ਅਲੱਗ ਹੁੰਦੀ ਆ, ਕਿਉਂਕਿ ਜੋ ਮਹਾਰਾਜ ਦੇ ਦਰਸ਼ਨ ਹੁੰਦੇ ਹਨ ਉਹ ਅਲੱਗ-ਅਲੱਗ ਪ੍ਰਕਾਰ ਨਾਲ ਹੁੰਦੇ ਆ। ਕਿਸੇ ਨੂੰ ਕਿਸੇ ਪ੍ਰਕਾਰ ਨਾਲ ਹੁੰਦੇ ਸੀ, ਕਿਸੇ ਨੂੰ ਕਿਸੇ ਪ੍ਰਕਾਰ ਨਾਲ ਹੁੰਦੇ ਸੀ। ਤੇ ਕਹਿੰਦੇ ਹਨ ਕਿ ਤੁਹਾਨੂੰ ਕਥਾ ਸੁਣ ਕੇ ਮਹਾਰਾਜ ਦੇ ਦਰਸ਼ਨ ਹੋਇਆ ਕਰਨਗੇ। ਸਾਹਿਬ ਸਿੰਘ ਜੀ ਲਿਖਾਰੀ ਤੇ ਬਾਕੀ ਖਾਲਸਾ ਉੱਥੇ ਬੈਠ ਗਿਆ। ਹੁਣ ਬ੍ਰਹਮ ਗਿਆਨੀ ਭਾਈ ਰਾਮ ਕੁੰਵਰ ਜੀ ਕਥਾ ਕਰ ਰਹੇ ਸਨ ਤੇ ਸਾਹਿਬ ਸਿੰਘ ਜੀ ਲਿਖ ਰਹੇ ਸਨ। ਬ੍ਰਹਮ ਗਿਆਨੀ ਜੀ ਕਥਾ ਕਰੀ ਜਾਂਦੇ ਤੇ ਸਾਹਿਬ ਸਿੰਘ ਜੀ ਲਿਖੀ ਜਾਂਦੇ। ਇਸ ਤਰ੍ਹਾਂ ਇਹਨਾਂ ਨੇ ਪੰਜ ਸੌ ਸਾਖੀਆਂ ਲਿਖੀਆਂ। ਇਹ ਜੋ ਸਾਖੀਆਂ ਸਨ, ਭਾਈ ਰਾਮ ਕੁੰਵਰ ਜੀ ਦੀ ਨੂੰਹ, ਇਹ ਆਲਾ ਸਿੰਘ ਜੀ ਦੀ ਲੜਕੀ ਸੀ ਤੇ ਬਾਬਾ ਰਾਮ ਕੁੰਵਰ ਜੀ ਦੇ ਸੁਪੁੱਤਰ ਮੋਹਰ ਸਿੰਘ ਜੀ ਨੂੰ ਵਿਆਹੀ ਹੋਈ ਸੀ। ਬਾਅਦ ਵਿੱਚ ਮੋਹਰ ਸਿੰਘ ਜੀ ਚੜ੍ਹਾਈ ਕਰ ਗਏ ਸਨ ਤੇ ਬ੍ਰਹਮ ਗਿਆਨੀ ਜੀ ਵੀ ਅਕਾਲ ਚਲਾਣਾ ਕਰ ਗਏ ਸਨ। ਜੋ ਬੀਬੀ ਸੀ ਇਹ ਵਿਧਵਾ ਹੋ ਗਈ ਸੀ ਤੇ ਜੋ ਬ੍ਰਹਮ ਗਿਆਨੀ ਜੀ ਨੇ ਪੋਥੀਆਂ ਲਿਖੀਆਂ ਸਨ ਉਹ ਇਹ ਬੀਬੀ ਲੈ ਕੇ ਬਰਨਾਲਾ ਪਿੰਡ ਵਿਖੇ ਆ ਗਈ ਸੀ। ਬਰਨਾਲੇ ਬਾਬਾ ਇੱਕ ਗਾਂਢਾ ਸਿੰਘ ਜੀ ਮਹਾਂਪੁਰਖ ਰਿਹਾ ਕਰਦੇ ਸਨ, ਜਿਨ੍ਹਾਂ ਨੂੰ ਬੀਬੀ ਨੇ ਸੱਤ ਸੌ ਕਿੱਲਾ ਜ਼ਮੀਨ ਦਿੱਤੀ ਸੀ, ਡੇਰਾ ਬਣਾ ਕੇ ਦਿੱਤਾ ਸੀ, ਵਿਸ਼ਵ ਵਿਦਿਆਲਾ ਖੋਲ੍ਹ ਕੇ ਦਿੱਤਾ ਸੀ, ਉਹਨਾਂ ਨੂੰ ਇੱਥੇ ਵਿੱਦਿਆ ਦਿੱਤੀ ਜਾਂਦੀ ਸੀ। ਫਿਰ ਇੱਥੇ ਇਹ ਪੋਥੀਆਂ ਰਹੀਆਂ। ਇਸ ਤੋਂ ਬਾਅਦ ਭਾਈ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੂੰ ਮਿਲੀਆਂ ਤੇ ਉਹਨਾਂ ਨੇ ਫਿਰ ਕੈਥਲ ਵਿੱਚ ਬੈਠ ਕੇ ਇਹ ਸਾਰਾ ਇਤਿਹਾਸ ਲਿਖਿਆ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਸ੍ਰੀ ਗੁਰਪ੍ਰਸਾਦ ਸੂਰਜ ਗ੍ਰੰਥ। ਕੈਥਲ ਸ਼ਹਿਰ ਦੇ ਵਿੱਚ ਬੈਠ ਕੇ ਇਹ ਇਤਿਹਾਸ ਲਿਖਿਆ ਗਿਆ ਸੀ। ਇਹ ਜੋ ਸਾਰੀ ਜੰਗ ਸੀ, ਇਹ ਭਾਈ ਰਾਮ ਕੁੰਵਰ ਜੀ ਭਾਈ ਸਾਹਿਬ ਸਿੰਘ ਜੀ ਨੂੰ ਦੱਸ ਰਿਹਾ ਕਿ ਮੈਂ ਉਸ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੀ। ਅਸੀਂ ਸ਼ਿਕਾਰ ਖੇਡਣ ਦੇ ਲਈ ਗਏ ਸੀ ਜਦੋਂ ਬਲੀਆ ਚੰਦ ਦੀ ਲੱਤ ਵਿੱਚ ਗੋਲੀ ਵੱਜੀ ਸੀ ਤੇ ਆਲਮ ਚੰਦ ਦੀ ਬਾਂਹ ਵੱਢ ਦਿੱਤੀ ਸੀ। ਮੈਂ ਉਸ ਸਮੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੀ। ਉਸ ਵੇਲੇ ਇਹ ਜੰਗ ਹੋਇਆ ਸੀ ਤੇ ਮੇਰੇ ਅੱਖਾਂ ਦੇ ਸਾਹਮਣੇ ਇਹ ਜੰਗ ਹੋਇਆ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।